ਕੀ ਹਾਲ ਚਾਲ ਨੇ ਮਿੱਤਰੋ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਬਾਈ ਆਪਾਂ ਪਿੰਡ ਯਾਤਰੀ ਜ਼ਿਲ੍ਹਾ ਬਠਿੰਡਾ ਕਬੂਤਰਬਾਜੀ ਮੁਕਾਬਲਾ ਬਹੁਤ ਟੌਪ ਦਾ ਹੋ ਰਿਹਾ ਤੇ ਹਰ ਸਾਲ ਹੁੰਦਾ, ਤੇ ਆਪਾਂ ਉੱਥੇ ਚੱਲਦੇ ਹਾਂ। ਤੇ ਆਪਣੇ ਨਾਲ ਭਰਾ ਬਲੈਤੀ ਤੇ ਉਹਦਾ ਮੁੰਡਾ, ਆਪਣੇ ਕੋਲੇ ਕਬੂਤਰੀ ਆਪਣੇ ਭਰਾ ਨੇ ਛੱਡਣੀ ਆ ਉੱਥੇ। ਤੇ ਆਜੋ ਫਿਰ ਤੁਹਾਨੂੰ ਦਿਖਾਉਣਾ ਕਿਹੜੀ ਕਬੂਤਰੀ ਛੱਡਣੀ ਹੈ ਤੇ ਬਾਕੀ ਉੱਥੇ ਜਾ ਕੇ ਗੱਲਬਾਤ ਕਰਦੇ ਹਾਂ। ਲਓ ਵੀ ਮਿੱਤਰੋ, ਆਹ ਕਬੂਤਰੀ ਹੈ ਆਪਣੀ, ਕਰੋ ਚੈੱਕ। ਤੇ ਆਹ ਭਾਈ ਬਲੈਤੀ ਕਬੂਤਰਬਾਜ਼ ਦਾ ਮੁੰਡਾ, ਤੇ ਬਲੈਤੀ ਕਹਿੰਦਾ ਮੈਂ ਤੁਸੀਂ ਚੱਲੋ ਤੇ ਮੈਂ ਆਉਣਾ। ਤੇ ਆਜੋ ਬਾਈ ਫਿਰ ਆਪਾਂ ਜਾ ਕੇ ਬਾਕੀ ਗੱਲਾਂ ਬਾਤਾਂ bazzi ਤੇ ਕਰਦੇ ਆਂ ਤੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਕਿਹੜੇ ਖਿਡਾਰੀ ਆਏ ਆ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਪਿੰਡ ਯਾਤਰੀ ਤੇ ਰੰਗ ਲਿਖੀ ਜਾਂਦੇ ਆ ਬਾਈ।
ਤੁਸੀਂ ਆਪ ਦੇਖਣਾ, ਆਪਦੀ ਸਫਾਈ ਵਾਲਾ ਆਪਦੇ ਕੋਲ ਰੱਖ ਲਈ, ਸਮਝ ਆ ਜੂਗੀ।
ਕੋਈ ਨਹੀਂ, ਕੋਈ ਨਹੀਂ, ਠੀਕ ਹੈ ਅੱਬੇ ਜੀ ਨਾ। ਇੱਧਰ ਆਈ ਬਈ, ਇੱਧਰ ਆਈ। ਠੀਕ ਲਿਖਿਆ ਹੋਇਆ ਬਸ, ਕਾਪੀ ਤੋਂ ਗੱਲ ਕਾਪੀ ਤੇ ਪਹਿਲਾਂ ਲਿਖਾਇਆ ਵਾ, ਮਗਰੋਂ ਰੰਗ ਪਰ ਭਰਾ ਦੀ ਬਾਈ।
ਲਓ ਵੀ ਮਿੱਤਰੋ, ਬਾਈ ਭਰਾ ਆਪਣੇ ਰੰਗ ਲਿਖੀ ਜਾਂਦੇ ਆ।
ਪੀਸ਼ੂ ਪੀਸ਼ੂ ਪੱਪੇ ਨਾ ਪਾਵਾਂ, ਪੱਬੇ ਨਾ, ਪੱਬੇ ਨਾ ਪਾ ਯਾਰ, ਨਾ ਹੀ ਭੈਣ ਪੂੜਾ ਪਾਲਾ ਨਾਲ ਸਾਥ ਨਾ ਨਾ
ਆ ਲੈ। ਲਓ ਵੀ ਕਰੋ ਚੈੱਕ ਬਾਈ, ਦੇਖੋ ਬਾਈ ਗੱਡੀਆਂ ਮੋਟਰਸਾਈਕਲਾਂ ਤੇ ਤੇ ਸਾਰੇ ਭਰਾ ਪਹੁੰਚੇ ਹੋਏ ਆ bazzi ਤੇ। ਸੀਨੀਅਰ ਪਲੇਅਰ ਅੱਜ ਬਹੁਤ ਦੇਖਿਆ ਬਾਈ ਮੈਂ ਆਹ bazzi ਤੇ, ਸੀਨੀਅਰ ਪਲੇਅਰ ਬਹੁਤ ਪਹੁੰਚੇ ਹੋਏ ਆ। ਲਓ ਵੀ ਸਾਰੇ ਕਬੂਤਰਬਾਜ਼ਾਂ ਨੂੰ ਕਹਿਤਾ ਬਾਈ ਪਾਣੀ ਦੇ ਦਿਓ। ਤੇ ਲਓ ਵੀ ਮਿੱਤਰੋ, ਮੋਹਰਾਂ ਲੱਗਣੀਆਂ ਸ਼ੁਰੂ ਹੋ ਗਈਆਂ
ਆ ਲਿਆ ਬਈ।
ਤੇ ਸੀਨੀਅਰ ਪਲੇਅਰ ਬਾਬਾ ਜੀ ਮੋਹਰਾਂ ਲਾ ਰਹੇ ਆ।
ਲੈ ਲਾ ਦੇ ਯਾਰ, ਛੱਡ ਕੇ।
ਲਓ ਵੀ ਪਹਿਲੇ ਕਬੂਤਰ ਦੇ ਮੋਹਰ ਲੱਗ ਗਈ ਤੇ ਇਧਰੋਂ ਆ ਗਿਆ ਬਲੈਤੀ ਮਾਨਸਾ। ਲਓ ਵੀ ਪਹਿਲਾ ਓਲਾ।
ਲਓ ਜੀ, ਬਲੈਤੀ ਮਾਨਸਾ ਦੇ ਕਬੂਤਰ ਨੂੰ ਵੀ ਮੋਹਰ ਲੱਗ ਗਈ। ਚੱਲ ਵੀ ਪੱਠਿਆ। ਗੁਲਾਬੀ ਟੂਸਾ ਸੱਜਾ ਤੇ ਡੰਡਾ।
ਚੱਲ ਦੂਜੇ ਨੂੰ ਦੇ ਪਾਣੀ, ਆ ਜਾ।
ਬਸ ਚੜ ਜੂ, ਪਾਣੀ ਵੱਧ ਦੱਬਤਾ।
ਮੈਂ ਖਾਲਸਾ ਵਾਹਿਗੁਰੂ ਜੀ ਕਾ ਫਤਿਹ।
ਜਾ
ਲਓ ਜੀ, ਤੀਜਾ ਕਬੂਤਰ ਆ ਗਿਆ, ਕਰੋ ਚੈੱਕ। ਲਓ ਵੀ ਆ ਚੜਤਾ ਰੱਤਾ, ਖੱਬੀ ਬਗਲ ਮੋਟੀ।
ਲਿਆਓ ਲਿਆਓ, ਚੱਕ ਲਿਆਓ ਦਵਾ ਦਵਾ, ਮੁੜ ਕੇ ਵੇਟ ਕਰੀ ਜਾਉਂਗੇ।
ਲਾਇਓ ਮੋਹਰ ਇੱਥੇ ਹੀ ਲਾ ਦੇ ਤੇ ਪੂਛ ਤੇ ਤਾਂ ਬਾਹਲਾ ਹੋ ਜਾਣਾ।
ਇੱਕ ਮਿੰਟ ਰੁਕ ਜੀ ਉਸਤਾਦ, ਚੰਗਾ ਉਹ ਉਸਤਾਦ, ਇੱਕ ਮਿੰਟ, ਇੱਕ ਮਿੰਟ।
ਲਓ ਵੀ ਚੜਤਾ ਕਬੂਤਰ,
ਬਲਿਆਰ ਤੂੰ ਮੈਨੂੰ ਬੜੀ ਟੱਕ ਮਾਰੀ ਤੇ ਮੈਂ ਚੁੱਕਿਆ ਮੈਨੂੰ ਝਾੜ ਕੇ।
ਗੋਰੀ ਪੁੱਛੋ ਆ ਚੜਤਾ।
ਗਿਣਤੀ ਰੱਖੀ ਬਈ ਓਏ ਨਾਲ।
ਉਹ ਗਿਣੀ ਜਾਂਦਾ, ਪੰਜ ਹੋ ਗਏ ਸ਼ਾਇਦ।
ਗਿਣੀ ਚੱਲੋ ਬਾਈ ਓਏ ਆਪਣਾ ਕਿਹੜਾ ਗਿਣੀ ਜਾਂਦਾ ਤੂੰ ਕਹਿੰਦਾ
ਇਹਦੇ ਕਿੱਥੇ ਲੱਗੀ ਭੈਣ ਦਾ ਨੌ ਘੰਟੇ
ਛੇਤੀ ਕਰ, ਉਹਦੇ ਨਾਲ ਲਵਾਂ।
ਲਓ ਵੀ ਸਟਾਰਟ ਹੋ ਗਈਆਂ ਮੋਹਰਾਂ ਲੱਗਣੀਆਂ।
ਲੈ ਲੈ ਇੱਧਰ ਹੀ ਆ। ਠੀਕ ਹੈ ਕਿ ਕਿਵੇਂ? ਠੀਕ ਆ।
ਉਹ ਲਿਖਾ ਦੇ ਬਾਈ।
ਗਾਹਾਂ ਚ ਵਗ ਜਾ, ਗਾਹਾਂ ਗਾਹਾਂ ਗਾਹਾਂ।
ਉਹ ਲਿਖੀ ਜਾਂਦਾ ਉਧਰ
ਲਓ ਵੀ ਕਰੋ ਚੈੱਕ।
ਇਹ ਚਿੱਟਾ ਜੇ ਕਰਨੇ ਪੈਣਗੇ ਭੈਣ ਦੇ। ਪਹਿਲੀ ਵੀ ਲੱਗੀ ਪਈ ਹੈ ਨਾ ਇੱਕ। ਇਹ ਕਿਹਦੇ ਨਾਲ ਤੇ
ਖੱਟੀ ਨਾਲ ਮੇਰੇ ਨਾਲ
ਰੇਹਾਂ ਹੀ ਬੜੇ ਆ ਗਏ, ਸਭ ਨੂੰ ਦੂਰ ਬੜੀ ਆ ਬਾਟ।
ਦੋਨੇ ਆ।
ਹਾਂ ਹਾਂ, ਪਾਣੀ ਘੱਟ ਰੱਖਣਾ ਸੀ ਬੜਾ।
ਆ ਲਿਖੋ ਜੀ ਬੂਟਾ ਸਿੰਘ ਦੇ ਨਾਂ ਤੇ ਟਿੱਕ।
ਉਹ ਆਇਆ ਬਾਈ ਜਾਨ
ਬਸ ਹੋਈ ਜਾਂਦਾ ਟੱਕਾ ਇਹਨੂੰ ਉਹ ਲੈ ਦੇ ਦੇ।
ਉਹ ਗਿਣਤੀ ਕਰੀ ਜਾਂਦਾ ਭੰਡ।
ਬਈ ਬੱਬਾ ਢੱਲਵਾਂ ਤੇ ਨਿੱਕਾ ਢੱਲਵਾਂ ਦੋਨੇ ਹੀ ਕਰਦੇ।
ਬਸ ਉਹਦਾ ਅਸੀਂ ਕਰਨੀ ਆ ਇੱਥੋਂ।
ਬਹਿ ਗਿਆ ਇੱਕ ਉਹ ਕੋਠੀ ਤੇ ਬਹਿ ਗਿਆ।
ਲਓ ਵੀ ਦੋ ਆ ਚੜਤੇ, ਇਹ ਆ ਚੜਤੇ ਤਿੰਨ, ਕਰੋ ਚੈੱਕ ਬਾਈ।
ਇੱਕ ਆਹ ਚਾੜਤਾ ਬਾਈ ਕਾਲਾ ਟੁੱਸਾ ਤੇ ਸੱਜੀ ਬਗਲ ਕਾਲੀ।
ਲਓ ਜੀ ਨੰਬਰਦਾਰ।
ਆਹ ਚਾੜਤਾ ਇੱਕ ਬਾਈ। ਅੱਜ ਪੈਣਗੇ ਪੜਾਕੇ ਬਾਈ bazzi ਤੇ ਪਿੰਡ ਯਾਤਰੀ। ਆਹ ਲਓ ਵੀ, ਆਹ ਚਾੜਤਾ ਇੱਕ, ਇੱਕ ਆਹ ਚਾੜਤਾ ਬਾਈ ਤੇ ਇੱਕ ਆਹ ਚਾੜਤਾ ਮੱਥਾ ਟੇਕ ਕੇ ਬਾਈ ਨੇ। ਇੱਕ ਦੋ ਤਿੰਨ ਚਾਰ, ਆਹ ਚਾੜਤੇ ਬਾਈ ਚਾਰ ਕਬੂਤਰ ਇਕੱਠੇ। ਆਹ ਚਾੜਤਾ ਗੋਲਾ ਡੱਬਾ ਆ, ਰੋਜਾ ਆ। ਇੱਕ ਆਹ ਚਾੜਤਾ। ਉਹ ਦੇਖੋ ਸਾਹਮਣੇ ਕੋਠੀ ਜਿਹੇ ਦੇ ਕੋਲੇ।
ਆਹ ਕੋਠੀ ਜਿਹੜੀ ਟੈਂਕ ਝੋਪੜੀ ਵਾਲੀ ਇਹਦੇ ਪਿੱਛੇ।
ਹਾਂ ਹਾਂ ਆ ਹਾਂ ਇਹਦੇ ਕੋਲੇ ਹੀ ਆ, ਨੇੜੇ ਤੇੜੇ। ਲੱਭਿਆ ਨੀ? ਲਓ ਬਾਈ, ਆਹ ਚਾੜਤਾ ਬਾਈਆਂ ਨੇ।
ਓਏ ਆ ਜਾਓ ਭਾਈ, ਆ ਜਿਹੜਾ ਬੱਤੀ ਉਹਲੇ ਲੱਗਿਆ।
ਆ ਬਈ ਇੰਦਰੀਰ ਢਿੱਲਵਾਂ ਵੀ
ਇਹ ਪਤਾ ਕੀ ਲੱਗਦਾ ਇਹਨੂੰ।
ਲਓ ਵੀ ਇੱਕ ਆਹ ਚਾੜਤਾ ਕਾਲੇ ਟੁੱਸੇ।
ਤੂੰ ਆਈ ਜਾ ਨਾ ਇੱਥੇ।
ਇਹ ਆਹ ਚਾੜਤੇ ਬਾਈ।
ਆਈ ਨਹੀਂ ਫੋਨ ਮੇਰੇ ਕੋਲ, ਨਹੀਂ ਲਾਇਆ।
ਨਾ ਨਿੱਕੇ
ਅੱਜ ਬਾਈ ਓਲਿਆਂ ਦੇ ਕਬੂਤਰ ਬਾਹਲੇ ਡਿੱਗੀ ਜਾਂਦੇ ਆ, ਪਾਣੀ ਬਾਹਲਾ ਦੇ ਦਿੰਦੇ ਆ ਤੇ ਮੌਸਮ ਵੀ ਥੋੜਾ ਠੰਡਾ। ਇੱਕ ਉਹ ਬਹਿ ਗਿਆ ਬਾਈ ਸਾਹਮਣੇ, ਉਹ ਬੈਠੀ ਜਾਂਦਾ।
ਤੂੜੀ ਵਾਲੇ ਕੁੱਪ ਕੋਲੇ ਖੜਾ ਜੀ, ਪਿੰਡ ਵੜਨ ਸਾਰੀ।
ਬਾਈ ਓਲੇ ਤੇ ਬਹੁਤ ਕਬੂਤਰ ਉੱਡੀ ਜਾਂਦੇ, ਡਿੱਗੀ ਜਾਂਦੇ ਆ। ਲਓ ਵੀ ਇੱਕ ਹੋ ਗਿਆ।
ਪਿੰਡ 'ਚ ਜਮਾ ਐਂਡ ਤੇ ਆ ਜਾਓ ਜੀ, ਇੱਥੇ ਇੱਥੇ ਮਾੜਾ ਪੁੱਛ ਲਓ।
ਬਾਹਲਾ ਪਾਣੀ ਦੇ ਦਿੰਦੇ ਆ ਕਬੂਤਰਾਂ ਨੂੰ ਤੇ ਕਬੂਤਰ ਥੱਲੇ ਨੂੰ ਝੁਕਦਾ ਤੁਰਿਆ ਜਾਂਦਾ।
ਹਾਂ, ਨੁੱਕਰ ਜੀ ਤੇ ਆ ਗੁਰੂ ਘਰ ਕੋਲੇ ਆ ਜੀ, ਸਟੇਡੀਅਮ ਚ ਆਇਆ ਕਰ, ਸਟੇਡੀਅਮ ਕੋਲੇ। ਆ ਬਾਹਰ ਬਾਹਰ ਸਟੇਡੀਅਮ ਆ ਜਿੱਥੇ ਜੀ।
ਦੋ ਆ ਚਾੜਤੇ ਬਾਈ। ਆ ਚਾੜਤਾ ਇੱਕ ਬਾਈ।
ਬਈ ਮਾੜਾ ਛੇਤੀ ਮੰਗਾ ਲਈ ਚੰਗਾ ਬਈ।
ਲੋ ਵੀ ਇੱਕ ਆ ਚਾੜਤਾ, ਇੱਕ ਆ ਚਾੜਤਾ ਬਾਈ। ਚਾਰ ਪੰਜ ਇਕੱਠੇ ਹੀ ਚੜਾਤੇ।
ਉਹ ਕਿੰਨੇ ਛੁੱਟ ਗਏ? ਉਹ ਲਿਆਓ ਭਾਈ, ਨੰਜਾ ਹੋਇਆ ਹਜੇ।
ਨੰਜਾ ਕਬੂਤਰ ਹੋ ਗਏ ਬਾਈ।
ਮਿੰਟ ਤਿੰਨ ਹੀ ਦੇਵਾਂਗੇ, ਫਿਰ ਅਸੀਂ ਕੱਟ ਦਾਂਗੇ, ਫਿਰ ਝਾਕੀ ਜਾਓਗੇ ਬੈਠੇ। ਮਾਰੀ ਚੱਲੋ ਫੂਕਾਂ ਮੁੜ ਕੇ।
ਓਏ ਉੱਠ ਖੜਾ ਗੱਗੀ ਓਏ, ਉਹ ਉੱਠ ਗਿਆ ਪਰੇ ਬੈਠ ਕੇ ਜਾ ਕੇ ਪਰੇ ਪਰੇ ਉਹ ਪਰਲੇ ਘਰ ਵਾਲਿਆਂ ਦੇ ਦੇਖ, ਪਰਲੇ ਘਰ ਵਾਲਿਆਂ ਦੇ। ਆ ਗਿਆ ਓਏ, ਆ ਗਿਆ ਓਏ, ਓ ਗੱਗੀ ਆ ਗਿਆ।
ਦੋ ਆ ਚਾੜਤੇ ਬਾਈ।
ਗਿਆ ਇਹਨੂੰ
ਦੋ ਆ ਚਾੜਤੇ ਬਾਈ ਮਗਰ ਮੂਹਰੇ। ਇੱਕ ਆ ਉੱਡ ਗਿਆ ਬਾਈ।
ਮਾਰੀ ਬਈ, ਮਾਰੀ ਮਾਰੀ।
ਆ ਇਹਨੂੰ ਗਿਆ ਇਹਨੂੰ।
ਲਓ ਵੀ ਆ ਉੱਡ ਗਿਆ, ਹੋ ਗਿਆ। ਇੱਕ ਉਹ ਸਾਹਮਣੇ ਬਹਿ ਗਿਆ ਬਾਈ। ਆ ਚਾੜਤੇ ਬਾਈ।
ਠੀਕ ਹੈ ਜੀ, ਠੀਕ ਹੈ ਮਹਾਰਾਜ, ਵਧੀਆ।
ਓ ਕਬੂਤਰ ਇੱਕ ਆ ਚੜਤਾ ਤਾਂ ਬੰਦਿਆਂ 'ਚ ਹੀ ਬਹਿ ਗਿਆ ਬਾਈ। ਇਹ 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 ਇਹ
ਓਏ ਆ ਜਾਓ ਜਿਹੜੇ ਰਹਿੰਦੇ ਆ।
ਇਹ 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 ਹੋ ਗਿਆ, ਹੋ ਗਿਆ, ਹੋ ਗਿਆ, ਉਹ ਡਿੱਗ ਪਿਆ ਬਾਈ।
ਉਹਦੇ ਕੋਲੇ ਜਾ।
ਸਾਹਮਣੇ ਉਹ ਬੈਠਾ ਬਾਈ ਇੱਕ ਕਬੂਤਰ ਆ ਛੱਡਾਂ ਤੇ।
ਮੁੰਡੇ ਆ ਖੜੇ ਨਾ ਕਰੀ ਜਾਂ ਬਾਲੀ।
ਨਾ ਮੋਹਰ ਲਵਾ ਬਣੀ ਦੀ
ਸਾਰੀ ਪੀਸ ਅੱਧੀ ਹੈ।
ਗੁਲਾਬੀ ਕੇ ਲਾਲ ਹੁਣ ਚੱਲ ਪਿਆ ਆ ਗੋਪੀ ਬਠਿੰਡਾ।
ਆ ਗੋਪੀ ਬਠਿੰਡਾ ਲਿਖੀ ਇੱਕ।
ਸਾਹਮਣੇ ਖੜੀ ਸਿਆ ਕਰਨਾ ਪੂਰਾ ਦਬਾ ਦਬਾ ਐਡਾ ਤੈਨੂੰ ਚੇਲਾ ਬਣਾਇਆ, ਕਾਹਦੀ ਖਾਤਰ ਬਣਾਇਆ ਹੈਗਾ? ਬੋਲ ਬਾਈ। ਲਾਲ ਕੁੱਤਾ ਆ ਰੰਗ ਭਰਦਾ ਕਰ ਸੱਚਾ ਹੈਗਾ। ਆਵਾ ਥੱਲੇ ਖਿੱਚ ਕੇ।
ਢੋਲੇ ਲਾ ਦਿਓ ਵੀਰ ਬਣ ਕੇ, ਵੇਟ ਨਹੀਂ ਕਰਨਾ ਹੈਗਾ।
ਸਾਰਾ ਬਾਬਾ
ਤੁਸੀਂ ਇੱਥੇ ਬੈਠਣਾ, ਕਿਸੇ ਨਹੀਂ ਜਾਣਾ, ਤੁਹਾਨੂੰ ਕੋਈ ਸੰਸਾ ਨਹੀਂ।
ਦੋ ਕਬੂਤਰ ਆ ਗਏ ਬਾਈ,
ਉਹ ਜਾਣਾ ਨਾ ਜਾਣਾ ਰਿਸ਼ਤੇਦਾਰਾਂ ਦੀ ਤੁਹਾਡੀ ਮਰਜ਼ੀ ਆ।
ਇੱਕ ਉਹ ਆ ਗਿਆ।
ਇੱਥੇ ਭਾਉਣੇ ਆ ਸਾਰੇ ਬੰਦੇ ਅਸੀਂ ਤਾਂ। ਹਾਂ, ਉਹ ਬੋਰਡ ਦੀ ਪਿੱਪਲ ਦੀ ਛਾਂ ਵਧੀਆ, ਮੌਜ ਨਾਲ ਬੈਠ।
ਉਹ ਇੱਥੇ ਜਿਹੜਾ ਨਾਂ ਲਿਖਾ ਕੇ ਸੀ ਉਹਨਾਂ ਕਹੇ ਪਾਣੀ ਦੇ ਕੇ ਉਹਨਾਂ ਮੋਹਰ ਲੱਗ ਗਈ, ਉਹਲਾ ਦੇ ਬਾਅਦ।
ਲਓ ਵੀ,
ਉਹਨੂੰ ਕਹਿੰਦੇ ਇੱਥੇ ਪਾਣੀ ਦੇ ਕੇ ਬਈ ਇੱਥੇ ਡਾ ਦੇ, ਇੱਥੇ ਓਲੇ ਮਾਰ ਦੇ।
ਉਹ ਗੋਪੀ ਤੇ ਬਿੱਕਰ ਤਲਵੰਡੀ।
ਗੋਪੀ ਬਠਿੰਡਾ ਤੇ ਤਲਵੰਡੀ। ਆਇਆ।
ਲਓ ਵੀ, ਇਹ
ਉਹ ਕਬਾਲ ਚੁੱਕੇ ਦੇ ਬੰਦੇ ਹੈਗੇ।
ਮੜਾ ਉਹਨਾਂ ਨੂੰ ਬਾਜ ਮਾਰੀ।
ਆ ਚਾੜਤੇ ਬਾਈ ਦੋਨੇ ਤਿੰਨੇ।
ਕਿੱਥੇ ਜੇ ਆ ਗਏ?
ਬਈ ਮੜਾ ਅੱਖਾਂ ਦਿਖਾ ਦੇ, ਦੋਨਾਂ ਜਾਨਵਰਾਂ ਦੇ ਅੱਖਾਂ ਦਿਖਾ ਦੇ।
ਗੁਰਦੁਆਰਾ ਰਾਹ ਸੇ
ਚੈੱਕ ਕਰਾ ਕੇ ਕਬੂਤਰ ਫਿਰ। ਤਿੰਨ ਕਬੂਤਰ ਰਹਿ ਗਏ, ਤਿੰਨ ਬਾਹਟ ਹੋ ਗਏ।
ਆ ਸੇ ਗੁਰਦੁਆਰਾ।
ਲਓ ਵੀ, ਸਾਰੇ ਕਬੂਤਰ ਛੱਡਤੇ ਬਾਈ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਬਾਈ। ਧੰਨਵਾਦ।